ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਗਾਤਰੇ ਤੇ ਸ੍ਰੀ ਸਾਹਿਬ ਪਾ ਕੇ ਤੁਰੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ। ਸਾਨੂੰ ਬਹੁਤੀ ਨਹੀਂ ਲੋੜ ਸਗਨਾਂ ਦੀ ਸੂਬਿਆ, ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ। ਗੰਗੂ ਰਾਮ ਵਿਚੋਲਾ ਪੈੜਾ ਰੱਖ ਗਿਆ ਓਹਲਾ, ਖੜੇ ਕੰਬ ਗਏ ਜਲਾਦ ਹੱਥੀਂ ਤੇਸੇ ਨੇ ਫੜੇ। ਜਿੰਦਾਂ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ, ਇੱਟਾਂ ਲਾਲੀ ਦੇ ਸਹੇਲੀ ਵਾਂਗੂ ਰੋਣ ਲੱਗੀਆਂ। ਸੁੱਚਾ ਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ, ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ।